ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਬਣਾਈ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਆਸਾਨ ਹੈ। ਇਸ ਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹਾਂ। ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਆਪਣੀ ਜੈਕਟ ਤੇ, ਸਵੈਟਰ ਤੇ, ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਜਿਹੜਾ ਆਪਾਂ ਪਾ ਸਕਦੇ ਹਾਂ। ਤੇ ਬੁਣਾਈ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਬਹੁਤ ਹੀ ਜ਼ਿਆਦਾ ਆਸਾਨ ਹੈ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। 14 ਸਲਾਈਆਂ ਦਾ ਆਪਣਾ ਇਹ ਡਿਜ਼ਾਈਨ ਹੈ। 14 ਸਲਾਈਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਾਂਗੇ ਤਾਂ ਇਸ ਤਰ੍ਹਾਂ ਆਪਣਾ ਡਿਜ਼ਾਈਨ ਹੈ ਜਿਹੜਾ ਇਹ ਬਣਦਾ ਜਾਂਦਾ। ਇੱਥੇ ਮੈਂ ਦੋ ਵਾਰ ਡਿਜ਼ਾਈਨ ਨੂੰ ਰਿਪੀਟ ਕੀਤਾ। ਤੇ ਜਿਹੜਾ ਆਪਾਂ ਇਸ ਡਿਜ਼ਾਈਨ ਵਾਸਤੇ ਕੁੰਡੇ ਲੈਣੇ ਆਪਾਂ 11 ਦੇ ਮਲਟੀਪਲ ਇੱਕ ਕੁੰਡਾ ਆਪਾਂ ਵਾਧੂ ਲੈ ਲੈਣਾ ਤੇ ਦੋ ਕੁੰਡੇ ਆਪਾਂ ਇੱਕ ਇੱਧਰ ਕੰਨੀ ਤੇ ਤੇ ਇੱਕ ਇੱਧਰ ਕੰਨੀ ਤੇ, ਦੋ ਕੁੰਡੇ ਕੰਨੀਆਂ ਵਾਸਤੇ ਆਪਾਂ ਰੱਖ ਲੈਣੇ ਆ। ਬਾਕੀ ਜਿਹੜੇ ਵਿੱਚ ਕੁੰਡੇ ਰੱਖਣੇ ਆ ਆਪਾਂ 11 ਦੇ ਮਲਟੀਪਲ ਇੱਕ ਕੁੰਡਾ ਲੈਣਾ, ਜਿਵੇਂ 11 11 11, ਫਿਰ ਇੱਕ ਕੁੰਡਾ, ਫਿਰ ਇੱਕ ਕੁੰਡਾ ਇੱਧਰ ਕੰਨੀ ਤੇ ਇੱਕ ਕੁੰਡਾ ਇੱਧਰ। ਮੈਂ ਇੱਥੇ 36 ਕੁੰਡੇ ਲਏ ਆ। 11 ਕੁੰਡਿਆਂ ਤੇ ਇਹ ਡਿਜ਼ਾਈਨ ਹੋ ਗਿਆ, 11 ਤੇ ਇਹ, ਫਿਰ 11 ਤੇ ਇਹ, ਤਿੰਨ ਵਾਰ ਇਹ ਡਿਜ਼ਾਈਨ ਇਸ ਤਰ੍ਹਾਂ ਰਿਪੀਟ ਹੋਇਆ। ਬਹੁਤ ਹੀ ਸੌਖਾ ਡਿਜ਼ਾਈਨ ਹੈ। ਸਿੱਧੇ ਪਾਸੇ ਤੋਂ ਆਪਣਾ ਜਿਹੜਾ ਇਹ ਡਿਜ਼ਾਈਨ ਸ਼ੁਰੂ ਹੁੰਦਾ, ਤੁਸੀਂ ਕੋਈ ਵੀ ਬਾਰਡਰ ਬਣਾਇਆ ਹੋਊਗਾ ਤਾਂ ਡਿਜ਼ਾਈਨ ਦੀ ਜਿਹੜੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਸ਼ੁਰੂ ਕਰਨੀ ਹੈ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਪਹਿਲੀ ਸਿਲਾਈ ਆਪਣੇ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ ਸ਼ੁਰੂ ਕਰਾਂਗੇ ਆਪਾਂ। ਤੁਸੀਂ ਕੋਈ ਵੀ ਬਾਰਡਰ ਬਣਾਇਆ ਹੋਊਗਾ ਤਾਂ ਪਹਿਲੀ ਸਿਲਾਈ ਜਿਹੜੀ ਆਪਣੇ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ ਇਸ ਤਰ੍ਹਾਂ ਸ਼ੁਰੂ ਕਰਨੀ ਹੈ। 11 11 ਕੁੰਡਿਆਂ ਦਾ ਡਿਜ਼ਾਈਨ ਹੈ ਆਪਣਾ। ਪਹਿਲਾਂ ਇੱਕ ਕੁੰਡਾ ਆਪਾਂ ਉਤਾਰੋ ਚਾਹੇ ਬੁਣੋ ਕੰਨੀ ਵਾਲਾ, ਇਹ ਤੁਹਾਡੀ ਆਪਣੀ ਮਰਜ਼ੀ। ਇਸ ਤਰ੍ਹਾਂ ਮੈਂ ਇਹਨੂੰ ਉਤਾਰ ਲੈਂਦੀ। ਫਿਰ ਜਿਹੜਾ ਅੱਗੇ ਆਪਣਾ 11 ਕੁੰਡਿਆਂ ਵਾਲਾ ਡਿਜ਼ਾਈਨ ਸ਼ੁਰੂ ਹੋਊਗਾ। ਹੁਣ ਇੱਕ ਕੁੰਡਾ ਬਣਾਉਣਾ ਆਪਾਂ ਉਲਟਾ, ਥ੍ਰੈਡ ਕਰਨਾ ਪਿੱਛੇ। 10 ਕੁੰਡੇ ਆਪਾਂ ਹੁਣ ਸਿੱਧੇ ਬਣਾਉਣੇ ਆ। 1 2 3 4 5 6 7 8 9 10, 11 ਕੁੰਡੇ ਹੋ ਗਏ। ਇਹੀ 11 ਕੁੰਡੇ ਆਪਾਂ ਇਸ ਸਿਲਾਈ ਤੇ ਵਾਰ-ਵਾਰ ਰਿਪੀਟ ਕਰਦੇ ਜਾਣਾ। ਇੱਕ ਕੁੰਡਾ ਉਲਟਾ, 10 ਸਿੱਧੇ। ਦੁਬਾਰਾ ਫੇਰ ਉਸੇ ਤਰ੍ਹਾਂ ਇੱਕ ਕੁੰਡਾ ਉਲਟਾ, 10 ਕੁੰਡੇ ਸਿੱਧੇ। 1 2, 3, 4, 5, 6, 7, 8, 9, 10। 11 ਕੁੰਡੇ ਹੋ ਗਏ। ਦੁਬਾਰਾ ਫੇਰ ਉਸੇ ਤਰ੍ਹਾਂ ਇੱਕ ਕੁੰਡਾ ਉਲਟਾ, 10 ਕੁੰਡੇ ਸਿੱਧੇ। 1, 2, 3, 4, 5, 6, 7, 8, 9, 10। ਲਾਸਟ ਤੇ ਆਪਣੇ ਦੋ ਕੁੰਡੇ ਬਚੇ ਆ। ਇੱਕ ਕੁੰਡਾ ਆਪਾਂ ਬਣਾਵਾਂਗੇ ਉਲਟਾ ਤੇ ਜਿਹੜਾ ਆਪਣਾ ਇਹ ਵਾਧੂ ਕੁੰਡਾ ਇਹਨੂੰ ਬਣਾ ਲਾਂਗੇ ਆਪਾਂ ਸਿੱਧਾ, ਕਿਉਂਕਿ ਆਪਣੀ ਸਿੱਧੀ ਸਿਲਾਈ ਹੈ। ਦੋ ਕੁੰਡੇ ਦੋਨਾਂ ਸਾਈਡਾਂ ਤੇ ਆਪਣੇ ਵਾਧੂ ਆ ਕੰਨੀ ਵਾਲੇ। ਦੂਸਰੀ ਸਿਲਾਈ ਆਪਣੇ ਡਿਜ਼ਾਈਨ ਦੀ ਉਲਟ ਪਾਸੇ ਤੋਂ ਆਪਾਂ ਇਸ ਤਰ੍ਹਾਂ ਬਣਾਉਣੀ ਆ। ਇੱਕ ਕੁੰਡਾ ਉਤਾਰ ਲੈਣਾ ਕੰਨੀ ਵਾਲਾ ਪਹਿਲਾਂ, ਫਿਰ ਅੱਗੇ 11 ਕੁੰਡਿਆਂ ਵਾਲਾ ਡਿਜ਼ਾਈਨ। ਜਿਹੜਾ ਕੁੰਡਾ ਉਧਰ ਆਪਾਂ ਉਲਟਾ ਬਣਾਇਆ ਇੱਧਰ ਸਿੱਧਾ ਬਣਾਵਾਂਗੇ, ਜਿਹੜੇ ਕੁੰਡੇ ਉਧਰ ਸਿੱਧੇ ਬਣਾਏ ਇੱਧਰ ਆਪਾਂ ਉਲਟੇ ਬਣਾਵਾਂਗੇ। ਇੱਕ ਕੁੰਡਾ ਸਿੱਧਾ, 10 ਕੁੰਡੇ ਬਣਾਵਾਂਗੇ ਉਲਟੇ। 1, 2, 3, 4, 5, 6, 7, 8, 9, 10। 11 ਕੁੰਡੇ ਹੋ ਗਏ। ਫਿਰ ਉਸੇ ਤਰ੍ਹਾਂ ਜਿਹੜਾ ਕੁੰਡਾ ਉਧਰ ਉਲਟਾ ਇੱਧਰ ਸਿੱਧਾ, ਜਿਹੜੇ ਕੁੰਡੇ ਉਧਰ ਉਲਟੇ ਇੱਧਰ, ਜਿਹੜੇ ਕੁੰਡੇ ਉਧਰ ਸਿੱਧੇ ਇੱਧਰ ਉਲਟੇ। ਇੱਕ ਕੁੰਡਾ ਸਿੱਧਾ, 10 ਉਲਟੇ। 1, 2, 3, 4, 5, 6, 7, 8, 9, 10। 11 ਕੁੰਡੇ ਹੋ ਗਏ। ਦੁਬਾਰਾ ਫੇਰ ਇੱਕ ਕੁੰਡਾ ਸਿੱਧਾ, 10 ਕੁੰਡੇ ਉਲਟੇ। 1, 2, 3, 4, 5, 6, 7, 8, 9, 10। ਫਿਰ ਇੱਕ ਕੁੰਡਾ ਸਿੱਧਾ, ਕੰਨੀ ਵਾਲਾ ਕੁੰਡਾ ਉਲਟੀ ਸਿਲਾਈ ਉਲਟਾ ਬਣਾ ਲਾਂਗੇ। ਤਾਂ ਉਲਟੀਆਂ ਸਿਲਾਈਆਂ ਵਿੱਚ ਜਿਹੜਾ ਕੁੰਡਾ ਆਪਾਂ ਨੂੰ ਜਿਸ ਤਰ੍ਹਾਂ ਦਾ ਦਿਖਾਈ ਦੇਊਗਾ ਆਪਾਂ ਉਸੇ ਤਰ੍ਹਾਂ ਬਣਾਉਂਦੇ ਜਾਣਾ। ਤੀਸਰੀ ਸਿਲਾਈ ਆ ਗਈ ਆਪਣੇ ਡਿਜ਼ਾਈਨ ਦੀ ਸਿੱਧੇ ਪਾਸੇ ਤੋਂ। ਤੀਸਰੀ ਸਿਲਾਈ 'ਚ ਇੱਕ ਕੁੰਡਾ ਆਪਾਂ ਜਿਹੜਾ ਕੰਨੀ ਵਾਲਾ ਪਹਿਲਾਂ ਉਤਾਰ ਲਾਂਗੇ, ਫਿਰ ਉਸ ਤੋਂ ਬਾਅਦ ਥ੍ਰੈਡ ਕਰਾਂਗੇ ਅੱਗੇ। ਹੁਣ ਆਪਾਂ ਦੋ ਕੁੰਡੇ ਇੱਥੇ ਉਲਟੇ ਬਣਾਵਾਂਗੇ, ਦੋ ਉਲਟੇ, 8 ਕੁੰਡੇ ਸਿੱਧੇ, 1, 2, 3, 4, 5, 6, 7, 8, ਇੱਕ ਕੁੰਡਾ ਉਲਟਾ, 11 ਕੁੰਡੇ ਹੋ ਗਏ। ਕੰਨੀ ਵਾਲਾ ਕੁੰਡਾ ਜਿਹੜਾ ਵਾਧੂ ਉਹਨੂੰ ਛੱਡ ਕੇ ਦੋ ਉਲਟੇ, 8 ਸਿੱਧੇ, ਇੱਕ ਉਲਟਾ, 11 ਹੋ ਗਏ। ਦੁਬਾਰਾ ਫੇਰ ਇਹੀ 11 ਕੁੰਡਿਆਂ ਵਾਲਾ ਡਿਜ਼ਾਈਨ ਬਣਾਵਾਂਗੇ। ਥ੍ਰੈਡ ਕਰਾਂਗੇ ਅੱਗੇ, ਦੋ ਕੁੰਡੇ ਉਲਟੇ, ਤਾਂ ਵਿੱਚ ਜਿਹੜੇ ਇਸ ਤਰ੍ਹਾਂ ਤਿੰਨ ਕੁੰਡੇ ਆ ਜਾਂਦੇ ਆਪਣੇ ਉਲਟੇ, ਦੋ ਉਲਟੇ, 8 ਕੁੰਡੇ ਸਿੱਧੇ, 1, 2, 3, 4, 5, 6, 7, 8, ਇੱਕ ਕੁੰਡਾ ਉਲਟਾ, 11 ਹੋ ਗਏ। ਦੁਬਾਰਾ ਫੇਰ 11 ਕੁੰਡਿਆਂ ਵਾਲਾ ਡਿਜ਼ਾਈਨ, ਦੋ ਉਲਟੇ, 8 ਕੁੰਡੇ ਸਿੱਧੇ, 1, 2, 3, 4, 5, 6, 7, 8, ਇੱਕ ਕੁੰਡਾ ਉਲਟਾ। ਜਿਵੇਂ ਸਟਾਰਟਿੰਗ 'ਚ ਆਪਣੇ ਦੋ ਕੁੰਡੇ ਉਲਟੇ ਆਏ ਸੀ, ਉਸੇ ਤਰ੍ਹਾਂ ਇੱਥੇ ਆ ਜਾਣਗੇ। ਤਾਂ ਇਹ ਕੁੰਡਾ ਆਪਾਂ ਇਹ ਵੀ ਉਲਟਾ ਬਣਾਵਾਂਗੇ। ਦੋ ਕੁੰਡੇ ਉਲਟੇ ਹੋ ਗਏ। ਥ੍ਰੈਡ ਕਰਾਂਗੇ ਪਿੱਛੇ, ਇਹ ਕੁੰਡਾ ਆਪਾਂ ਕੰਨੀ ਵਾਲਾ ਸਿੱਧਾ ਬਣਾ ਲਾਂਗੇ, ਸਿੱਧੀ ਸਿਲਾਈ ਹੈ। ਚੌਥੀ ਸਿਲਾਈ ਜਿਹੜਾ ਕੁੰਡਾ ਜਿਸ ਤਰ੍ਹਾਂ ਦਾ ਦਿਖਾਈ ਦਿੰਦਾ ਉਸੇ ਤਰ੍ਹਾਂ ਦਾ ਆਪਾਂ ਬਣਾ ਲੈਣਾ। ਇੱਕ ਕੁੰਡਾ ਉਤਾਰਾਂਗੇ ਕੰਨੀ ਵਾਲਾ, ਫਿਰ ਉਸ ਤੋਂ ਬਾਅਦ ਥ੍ਰੈਡ ਕਰਾਂਗੇ ਪਿੱਛੇ। ਹੁਣ ਆਪਣੇ ਦੋ ਕੁੰਡੇ ਇੱਧਰ ਸਿੱਧੇ ਹੋ ਜਾਣਗੇ, ਦੋ ਉਧਰ ਉਲਟੇ ਆ, ਇੱਧਰ ਸਿੱਧੇ ਹੋ ਗਏ। ਥ੍ਰੈਡ ਕਰਾਂਗੇ ਅੱਗੇ, 8 ਉਲਟੇ, 1, 2, 3, 4, 5, 6, 7, 8, ਥ੍ਰੈਡ ਕਰਾਂਗੇ ਪਿੱਛੇ, ਇੱਕ ਸਿੱਧਾ, 11 ਹੋ ਗਏ। ਦੁਬਾਰਾ ਫੇਰ ਉਸੇ ਤਰ੍ਹਾਂ ਦੋ ਕੁੰਡੇ ਸਿੱਧੇ, 1, 2, 8 ਕੁੰਡੇ ਉਲਟੇ, 1, 2, 3, 4, 5, 6, 7, 8, ਫਿਰ ਇੱਕ ਕੁੰਡਾ ਸਿੱਧਾ, 11 ਕੁੰਡੇ ਹੋ ਗਏ। ਫਿਰ ਉਸੇ ਤਰ੍ਹਾਂ ਦੋ ਕੁੰਡੇ ਸਿੱਧੇ, ਵਿੱਚ ਜਿਹੜੇ ਇੱਧਰ ਤਿੰਨ ਕੁੰਡੇ ਉਲਟੇ ਆਏ ਇੱਧਰ ਸਿੱਧੇ ਆ ਜਾਂਦੇ ਆ। ਥ੍ਰੈਡ ਕਰਾਂਗੇ ਅੱਗੇ, 8 ਕੁੰਡੇ ਉਲਟੇ, 1, 2, 3, 4, 5, 6, 7, 8, ਥ੍ਰੈਡ ਕਰਾਂਗੇ ਪਿੱਛੇ, ਦੋ ਸਿੱਧੇ, ਕੰਨੀ ਵਾਲਾ ਕੁੰਡਾ ਉਲਟੀ ਸਿਲਾਈ ਆ, ਉਲਟਾ ਬਣਾ ਲਾਂਗੇ। ਤਾਂ ਇਸ ਤਰ੍ਹਾਂ ਚਾਰ ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। ਪੰਜਵੀਂ ਸਿਲਾਈ ਆਪਣੀ ਸਿੱਧੇ ਪਾਸੇ ਤੋਂ। ਕੰਨੀ ਵਾਲਾ ਕੁੰਡਾ ਆਪਾਂ ਉਤਾਰੋ ਚਾਹੇ ਬੁਣੋ, ਇਹ ਆਪਣੀ ਮਰਜ਼ੀ। ਇਸ ਤਰ੍ਹਾਂ ਮੈਂ ਉਤਾਰ ਲੈਂਦੀ ਇਹਨੂੰ। ਫਿਰ ਅੱਗੇ ਥ੍ਰੈਡ ਕਰਾਂਗੇ ਅੱਗੇ, ਹੁਣ ਆਪਾਂ 3 ਕੁੰਡੇ ਉਲਟੇ ਬਣਾਵਾਂਗੇ, 1, 2, 3। ਥ੍ਰੈਡ ਕਰਾਂਗੇ ਪਿੱਛੇ, ਫਿਰ 6 ਕੁੰਡੇ ਸਿੱਧੇ ਬਣਾਵਾਂਗੇ, 1, 2, 3, 4, 5, 6। 2 ਕੁੰਡੇ ਉਲਟੇ ਬਣਾਵਾਂਗੇ, 1, 2। 11 ਕੁੰਡੇ ਹੋ ਗਏ, 3 ਉਲਟੇ, 6 ਸਿੱਧੇ, 2 ਉਲਟੇ। ਦੁਬਾਰਾ ਫੇਰ ਉਸੇ ਤਰ੍ਹਾਂ 3 ਕੁੰਡੇ ਉਲਟੇ, 1, 2, 3। ਤਾਂ ਵਿੱਚ ਜਿਹੜੇ ਇਸ ਤਰ੍ਹਾਂ 5 ਕੁੰਡੇ ਉਲਟੇ ਹੋ ਜਾਂਦੇ ਆ। ਥ੍ਰੈਡ ਕਰਾਂਗੇ ਪਿੱਛੇ, 6 ਕੁੰਡੇ ਸਿੱਧੇ, 1, 2, 3, 4, 5, 6। 2 ਕੁੰਡੇ ਉਲਟੇ, 11 ਕੁੰਡੇ ਹੋ ਗਏ। ਦੁਬਾਰਾ ਫੇਰ ਉਸੇ ਤਰ੍ਹਾਂ 3 ਕੁੰਡੇ ਉਲਟੇ, 1, 2, 3, 6 ਕੁੰਡੇ ਸਿੱਧੇ, 1, 2, 3, 4, 5, 6। ਥ੍ਰੈਡ ਕਰਾਂਗੇ ਅੱਗੇ, 3 ਕੁੰਡੇ ਉਲਟੇ, 1, 2, 3। ਕੰਨੀ ਵਾਲਾ ਕੁੰਡਾ ਸਿੱਧੀ ਸਿਲਾਈ ਸਿੱਧਾ ਬਣਾ ਲਾਂਗੇ। 5 ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਛੇਵੀਂ ਸਿਲਾਈ ਉਲਟੇ ਪਾਸੇ ਤੋਂ ਮੈਂ ਤੁਹਾਨੂੰ ਥੋੜ੍ਹੀਆਂ ਥੋੜ੍ਹੀਆਂ ਸਲਾਈਆਂ ਬਣਾ ਕੇ ਦਿਖਾ ਦੂੰਗੀ। ਜਿਹੜੇ ਕੁੰਡੇ ਜਿਸ ਤਰ੍ਹਾਂ ਦੇ ਦਿਖਾਈ ਦੇਣਗੇ ਆਪਾਂ ਨੂੰ ਉਸੇ ਤਰ੍ਹਾਂ ਦੇ ਬਣਾਉਣੇ ਆ। ਜਿਹੜੇ ਇੱਧਰ ਉਲਟੇ ਬਣਾਏ ਹੋਣਗੇ ਇੱਧਰ ਸਿੱਧੇ ਬਣਾਉਣੇ ਆ, ਜਿਹੜੇ ਇੱਧਰ ਸਿੱਧੇ ਬਣਾਏ ਹੋਣਗੇ ਇੱਧਰ ਉਲਟੇ ਬਣਾਉਣੇ ਆ। ਕੰਨੀ ਵਾਲਾ ਕੁੰਡਾ ਇਸ ਤਰ੍ਹਾਂ ਉਤਾਰ ਕੇ ਥ੍ਰੈਡ ਕਰਾਂਗੇ ਪਿੱਛੇ। ਹੁਣ 3 ਕੁੰਡੇ ਸਿੱਧੇ ਬਣਾਵਾਂਗੇ, 1, 2, 3, ਕਿਉਂਕਿ ਇੱਧਰ 3 ਉਲਟੇ ਬਣਾਏ ਆ। ਥ੍ਰੈਡ ਕਰਾਂਗੇ ਅੱਗੇ, 6 ਕੁੰਡੇ ਉਲਟੇ, 1, 2, 3, 4, 5, 6। ਥ੍ਰੈਡ ਕਰਾਂਗੇ ਪਿੱਛੇ, 2 ਕੁੰਡੇ ਸਿੱਧੇ, 1, 2। 11 ਕੁੰਡੇ ਹੋ ਗਏ। ਇਹੀ 11 ਕੁੰਡੇ, ਜਿਹੜੇ ਕੁੰਡੇ ਜਿਸ ਤਰ੍ਹਾਂ ਦਿਖਾਈ ਦਿੰਦੇ ਉਸੇ ਤਰ੍ਹਾਂ ਆਪਾਂ ਸਿਲਾਈ ਕੰਪਲੀਟ ਕਰ ਲੈਣੀ ਹੈ। ਅੱਗੇ ਫੇਰ ਉਸੇ ਤਰ੍ਹਾਂ 3 ਕੁੰਡੇ ਸਿੱਧੇ, 6 ਉਲਟੇ, 2 ਕੁੰਡੇ ਸਿੱਧੇ, ਇਸੇ ਤਰ੍ਹਾਂ ਆਪਾਂ ਸਿਲਾਈ ਕੰਪਲੀਟ ਕਰਾਂਗੇ। ਇਹ ਸਿਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਹੁਣ ਆਪਾਂ ਸੱਤਵੀਂ ਸਿਲਾਈ ਬਣਾਉਣੀ ਹੈ। ਇੱਕ ਕੁੰਡਾ ਆਪਾਂ ਉਤਾਰ ਲੈਣਾ ਕੰਨੀ ਵਾਲਾ ਵਾਧੂ ਕੁੰਡਾ ਇਸ ਤਰ੍ਹਾਂ, ਫਿਰ ਥ੍ਰੈਡ ਕਰਾਂਗੇ ਅੱਗੇ। ਹੁਣ ਆਪਾਂ 4 ਕੁੰਡੇ ਉਲਟੇ ਬਣਾਵਾਂਗੇ, 1, 2, 3, 4। ਹਰੇਕ ਸਿਲਾਈ 'ਚ ਇੱਕ ਉਲਟਾ ਕੁੰਡਾ ਆਪਣਾ ਵੱਧਦਾ ਜਾਂਦਾ। ਪਹਿਲਾਂ 1 ਸੀ, ਫਿਰ 2, ਫਿਰ 3, ਹੁਣ 4 ਹੋ ਗਏ। ਥ੍ਰੈਡ ਕਰਾਂਗੇ ਪਿੱਛੇ, 4 ਕੁੰਡੇ ਬਣਾਵਾਂਗੇ ਸਿੱਧੇ, 1, 2, 3, 4।
ਥ੍ਰੈਡ ਕਰਾਂਗੇ ਅੱਗੇ, 3 ਕੁੰਡੇ ਉਲਟੇ, 1, 2, 3, 11 ਕੁੰਡੇ ਹੋ ਗਏ। ਇਸ ਤਰ੍ਹਾਂ 4 ਉਲਟੇ, 4 ਸਿੱਧੇ, 3 ਉਲਟੇ। ਦੁਬਾਰਾ ਫੇਰ ਉਸੇ ਤਰ੍ਹਾਂ ਥ੍ਰੈਡ ਕਰਾਂਗੇ ਅੱਗੇ, 4 ਕੁੰਡੇ ਉਲਟੇ, 1, 2, 3, 4, ਵਿੱਚ ਜਿਹੜੇ ਆਪਣੇ 7 ਕੁੰਡੇ ਉਲਟੇ ਹੋ ਜਾਂਦੇ, 4 ਉਲਟੇ, ਥ੍ਰੈਡ ਕੀਤਾ ਪਿੱਛੇ, 4 ਸਿੱਧੇ, 1, 2, 3, 4, 3 ਕੁੰਡੇ ਉਲਟੇ, 1, 2, 3, 11 ਕੁੰਡੇ ਹੋ ਗਏ। ਦੁਬਾਰਾ ਫੇਰ ਉਸੇ ਤਰ੍ਹਾਂ 1, 2, 3, 4 ਕੁੰਡੇ ਉਲਟੇ, 4 ਕੁੰਡੇ ਸਿੱਧੇ, 1, 2, 3, 4, ਫਿਰ ਆਪਣੇ 1, 2, 3, 4 ਕੁੰਡੇ ਉਲਟੇ, ਕੰਨੀ ਵਾਲਾ ਕੁੰਡਾ ਸਿੱਧੀ ਸਿਲਾਈ ਸਿੱਧੇ ਬਣਾ ਲਾਂਗੇ। ਇਸ ਤਰ੍ਹਾਂ 7 ਸਲਾਈਆਂ ਕੰਪਲੀਟ ਹੋ ਗਈਆਂ। 8ਵੀਂ ਸਿਲਾਈ ਜਿਹੜਾ ਕੁੰਡਾ ਜਿਸ ਤਰ੍ਹਾਂ ਦਾ ਦਿਖਾਈ ਦਿੰਦਾ ਉਸੇ ਤਰ੍ਹਾਂ ਦਾ ਆਪਾਂ ਬਣਾਵਾਂਗੇ। ਇੱਕ ਕੁੰਡਾ ਉਤਾਰ ਕੇ ਜਿਹੜੀ ਉਧਰ 4 ਉਲਟੇ, 4 ਸਿੱਧੇ, 1, 2, 3, 4, 4 ਸਿੱਧੇ, 4 ਉਲਟੇ, 1, 2, 3, 4, 3 ਕੁੰਡੇ ਸਿੱਧੇ, 1, 2, 3, 11 ਕੁੰਡੇ ਹੋ ਗਏ। ਦੁਬਾਰਾ ਫੇਰ ਉਸੇ ਤਰ੍ਹਾਂ 4 ਸਿੱਧੇ, 4 ਉਲਟੇ, 3 ਸਿੱਧੇ। ਇਸੇ ਤਰ੍ਹਾਂ ਸਿਲਾਈ ਕੰਪਲੀਟ ਕਰਨੀ। 8 ਸਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਹੁਣ ਆਪਾਂ 9ਵੀਂ ਸਿਲਾਈ ਬਣਾਉਣੀ ਹੈ। ਇਸ ਤਰ੍ਹਾਂ ਵਾਧੂ ਕੁੰਡਾ ਜਿਹੜਾ ਆਪਾਂ ਕੰਨੀ ਵਾਲਾ ਉਤਾਰ ਲੈਣਾ। ਫਿਰ ਉਸ ਤੋਂ ਬਾਅਦ ਥ੍ਰੈਡ ਕੀਤਾ ਅੱਗੇ, 4 ਕੁੰਡੇ ਬਣਾਵਾਂਗੇ ਉਲਟੇ, 1, 2, 3, 4, 4 ਕੁੰਡੇ ਹੁਣ ਆਪਾਂ ਟਵਿਸਟ ਕਰਨੀ ਹੈ। ਜਿਹੜੇ ਦੋ ਅਗਲੇ ਕੁੰਡੇ ਪਿੱਛੇ ਜਾਣਗੇ, ਅਗਲੀ ਸਾਈਡ ਤੋਂ ਪਿਛਲੇ ਕੁੰਡੇ ਪਿਛਲੇ ਪਾਸੇ ਤੋਂ ਅੱਗੇ ਆਉਣਗੇ। ਇਸ ਤਰ੍ਹਾਂ ਟਵਿਸਟ ਕਰ ਲੈਣੀ ਆਪਾਂ, ਪਿਛਲੇ ਕੁੰਡੇ ਇਸ ਤਰ੍ਹਾਂ ਅੱਗੇ ਲੈ ਆਉਣੇ ਤੇ ਅਗਲੇ ਕੁੰਡੇ ਜਿਹੜੇ ਆਪਾਂ ਇਸ ਤਰ੍ਹਾਂ ਪਿੱਛੇ ਲੈ ਜਾਣੇ। ਫਿਰ ਇਹਨਾਂ ਚਾਰਾਂ ਕੁੰਡਿਆਂ ਨੂੰ ਆਪਾਂ ਸਿੱਧੇ ਬਣਾ ਲਾਂਗੇ। ਥ੍ਰੈਡ ਕਰਾਂਗੇ ਪਿੱਛੇ, 1, 2, 3, 4, 4 ਉਲਟੇ ਹੋ ਗਏ, 4 ਸਿੱਧੇ ਹੋ ਗਏ, ਫਿਰ 3 ਉਲਟੇ ਹੋ ਜਾਣਗੇ। 1, 2, 3, 11 ਕੁੰਡੇ ਹੋ ਗਏ। ਦੁਬਾਰਾ ਫਿਰ ਉਸੇ ਤਰ੍ਹਾਂ 4 ਉਲਟੇ ਹੋ ਜਾਣਗੇ। 1, 2, 3, 4, ਥ੍ਰੈਡ ਕਰਾਂਗੇ ਪਿੱਛੇ, 4 ਕਰਾਂਗੇ ਉਸੇ ਤਰ੍ਹਾਂ ਟਵਿਸਟ। ਦੋ ਅਗਲੇ ਕੁੰਡੇ ਪਿੱਛੇ ਜਾਣਗੇ, ਪਿਛਲੇ ਕੁੰਡੇ ਜਿਹੜੇ ਆਪਾਂ ਅੱਗੇ ਲੈ ਆਵਾਂਗੇ। ਫਿਰ ਇਹਨਾਂ ਚਾਰਾਂ ਨੂੰ ਆਪਾਂ ਸਿੱਧਾ ਬਣਾ ਦੇਣਾ। 1, 2, 3, 4, ਥ੍ਰੈਡ ਕਰਾਂਗੇ ਅੱਗੇ, 3 ਕੁੰਡੇ ਉਲਟੇ, 1, 2, 3, 11 ਕੁੰਡੇ ਹੋ ਗਏ। ਫਿਰ ਦੁਬਾਰਾ 4 ਉਲਟੇ, 1, 2, 3, 4, ਥ੍ਰੈਡ ਕਰਾਂਗੇ ਪਿੱਛੇ, 4 ਕੁੰਡੇ ਟਵਿਸਟ ਹੋ ਜਾਣਗੇ, ਪਿਛਲੇ ਜਿਹੜੇ ਕੁੰਡੇ ਆ ਉਹ ਆ ਜਾਣਗੇ ਅੱਗੇ। ਅਗਲੇ ਕੁੰਡੇ ਪਿੱਛੇ ਜਾਣਗੇ ਇਸ ਤਰ੍ਹਾਂ। ਫਿਰ ਚਾਰੇ ਕੁੰਡੇ ਆਪਾਂ ਸਿੱਧੇ ਬਣਾ ਦੇਣੇ। 1, 2, 3, 4, ਥ੍ਰੈਡ ਕਰਾਂਗੇ ਅੱਗੇ, ਫਿਰ 1, 2, 3, 4 ਉਲਟੇ, ਕੰਨੀ ਵਾਲਾ ਸਿੱਧਾ ਬਣਾ ਦਿਆਂਗੇ, ਸਿੱਧੀ ਸਿਲਾਈ ਇਸ ਤਰ੍ਹਾਂ। 9 ਸਲਾਈਆਂ ਕੰਪਲੀਟ ਹੋ ਗਈਆਂ। ਹੁਣ ਆਪਾਂ 10ਵੀਂ ਸਿਲਾਈ ਬਣਾਉਣੀ ਹੈ ਉਲਟ ਪਾਸੇ ਤੋਂ। ਜਿਹੜਾ ਕੁੰਡਾ ਜਿਸ ਤਰ੍ਹਾਂ ਦਾ ਦਿਖਾਈ ਦਿੰਦਾ ਆਪਾਂ ਨੂੰ, ਉਸੇ ਤਰ੍ਹਾਂ ਆਪਾਂ ਬਣਾਵਾਂਗੇ। ਇੱਕ ਕੁੰਡਾ ਉਤਾਰ ਕੇ ਚਾਰ ਜਿਹੜੇ ਉਧਰ ਉਲਟੇ ਇੱਧਰ ਸਿੱਧੇ ਬਣਾਵਾਂਗੇ। 1, 2, 3, 4, ਜਿਹੜੇ ਉਧਰ ਸਿੱਧੇ ਇੱਧਰ 4 ਬਣਾਵਾਂਗੇ ਉਲਟੇ। 1, 2, 3, 4, ਜਿਹੜੇ ਉਧਰ 3 ਉਲਟੇ ਇੱਧਰ ਬਣਾਵਾਂਗੇ 3 ਸਿੱਧੇ। 1, 2, 3, 11 ਕੁੰਡੇ ਹੋ ਗਏ। ਇਸੇ ਤਰ੍ਹਾਂ ਆਪਾਂ ਇਹ ਕੁੰਡੇ ਬਣਾਉਂਦੇ ਜਾਣਾ। ਵਿੱਚ ਜਿਹੜੇ ਆਪਣੇ 7 ਕੁੰਡੇ ਸਿੱਧੇ ਆ ਜਾਂਦੇ, ਇੱਧਰ 7 ਕੁੰਡੇ ਉਲਟੇ ਆ ਜਾਂਦੇ ਆ। ਇਸੇ ਤਰ੍ਹਾਂ ਇਹ ਸਿਲਾਈ ਕੰਪਲੀਟ ਕਰਾਂਗੇ। ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਹੁਣ ਆ ਗਈ ਆਪਣੇ ਡਿਜ਼ਾਈਨ ਦੀ 11ਵੀਂ ਸਿਲਾਈ। ਉਸੇ ਤਰ੍ਹਾਂ ਇੱਕ ਕੁੰਡਾ ਜਿਹੜਾ ਕੰਨੀ ਵਾਲਾ ਉਤਾਰ ਕੇ ਥ੍ਰੈਡ ਕਰਾਂਗੇ ਅੱਗੇ। ਹੁਣ ਆਪਣੇ 3 ਕੁੰਡੇ ਉਲਟੇ ਆਉਣਗੇ, 1, 2, 3, ਇਸ ਤਰ੍ਹਾਂ 6 ਕੁੰਡੇ ਅੱਗੇ ਸਿੱਧੇ ਆਉਣਗੇ ਆਪਣੇ। 1, 2, 3, 4, 5, 6।
ਦੋ ਕੁੰਡੇ ਆਉਣਗੇ ਉਲਟੇ, 1, 2, 11 ਕੁੰਡੇ ਹੋ ਗਏ। ਤਿੰਨ ਉਲਟੇ, 6 ਸਿੱਧੇ, ਫੇਰ ਅੱਗੇ ਦੋ ਉਲਟੇ, ਦੁਬਾਰਾ ਫੇਰ ਉਸੇ ਤਰ੍ਹਾਂ ਤਿੰਨ ਕੁੰਡੇ ਉਲਟੇ, 1, 2, 3, 6 ਕੁੰਡੇ ਸਿੱਧੇ, 1, 2, 3, 4, 5, 6, ਦੋ ਕੁੰਡੇ ਉਲਟੇ, 1, 2, 11 ਕੁੰਡੇ ਹੋ ਗਏ। ਫੇਰ ਅੱਗੇ ਤਿੰਨ ਕੁੰਡੇ ਉਲਟੇ, 1, 2, 3, 6 ਕੁੰਡੇ ਸਿੱਧੇ, 1, 2, 3, 4, 5, 6। ਫਿਰ ਆਪਣੇ 1, 2, 3 ਕੁੰਡੇ ਜਿਵੇਂ ਸਟਾਰਟਿੰਗ ਚ ਆਉਂਦੇ ਆ ਉਵੇਂ ਉਲਟੇ ਆ ਜਾਂਦੇ ਆ। ਕੰਨੀ ਵਾਲਾ ਕੁੰਡਾ ਸਿੱਧੀ ਸਿਲਾਈ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। 12ਵੀਂ ਸਿਲਾਈ ਉਲਟ ਪਾਸੇ ਤੋਂ ਜਿਹੜਾ ਕੁੰਡਾ ਜਿਸ ਤਰ੍ਹਾਂ ਦਾ ਦਿਖਾਈ ਦਿੰਦਾ ਉਸੇ ਤਰ੍ਹਾਂ ਬਣਾਉਣਾ ਆਪਾਂ। ਇੱਕ ਕੁੰਡਾ ਕੰਨੀ ਵਾਲਾ ਉਤਾਰ ਕੇ ਉਸੇ ਤਰ੍ਹਾਂ ਤਿੰਨ ਕੁੰਡੇ ਆਪਣੇ ਜਿਹੜੇ ਉਧਰ ਉਲਟੇ ਆ ਸਿੱਧੇ ਬਣਾਵਾਂਗੇ, 1, 2, 3, 6 ਕੁੰਡੇ ਉਧਰ ਆਪਣੇ ਸਿੱਧੇ, ਇੱਧਰ ਉਲਟੇ ਬਣਾਵਾਂਗੇ, 1, 2, 3, 4, 5, 6, ਦੋ ਕੁੰਡੇ ਬਣਾਵਾਂਗੇ ਸਿੱਧੇ। ਇਸੇ ਤਰ੍ਹਾਂ 11 11 ਕੁੰਡੇ ਬਣਾਉਂਦੇ ਜਾਣਾ, ਤਿੰਨ ਸਿੱਧੇ, 6 ਉਲਟੇ, 2 ਸਿੱਧੇ। ਹੁਣ ਆਪਣੇ ਡਿਜ਼ਾਈਨ ਦੀ 13ਵੀਂ ਸਿਲਾਈ ਆ ਗਈ ਸਿੱਧੇ ਪਾਸੇ ਤੋਂ। ਇੱਕ ਕੁੰਡਾ ਉਸੇ ਤਰ੍ਹਾਂ ਉਤਾਰ ਕੇ ਕੰਨੀ ਵਾਲਾ ਥ੍ਰੈਡ ਕਰਾਂਗੇ ਅੱਗੇ। ਹੁਣ ਆਪਾਂ ਦੋ ਕੁੰਡੇ ਉਲਟੇ ਬਣਾਵਾਂਗੇ, 1, 2, ਇਸ ਤਰ੍ਹਾਂ ਥ੍ਰੈਡ ਕਰਾਂਗੇ ਪਿੱਛੇ, 8 ਕੁੰਡੇ ਬਣਾਵਾਂਗੇ ਹੁਣ ਸਿੱਧੇ, 1, 2, 3, 4, 5, 6, 7, 8, ਇੱਕ ਕੁੰਡਾ ਉਲਟਾ, 11 ਕੁੰਡੇ ਹੋ ਗਏ। ਦੋ ਉਲਟੇ, 8 ਸਿੱਧੇ, ਇੱਕ ਉਲਟਾ। ਫਿਰ ਦੁਬਾਰਾ ਉਸੇ ਤਰ੍ਹਾਂ ਦੋ ਉਲਟੇ, 8 ਕੁੰਡੇ ਸਿੱਧੇ, 1, 2, 3, 4, 5, 6, 7, 8।
ਇੱਕ ਕੁੰਡਾ ਆਪਣਾ ਉਲਟਾ। 11 ਕੁੰਡੇ ਹੋ ਗਏ। ਦੁਬਾਰਾ ਫੇਰ 1, 2 ਕੁੰਡੇ ਉਲਟੇ, 8 ਸਿੱਧੇ। 1, 2, 3, 4, 5, 6, 7, 8, 2 ਕੁੰਡੇ ਫਿਰ ਆਪਣੇ ਉਲਟੇ, ਕੰਨੀ ਵਾਲਾ ਕੁੰਡਾ ਸਿੱਧੀ ਸਿਲਾਈ ਸਿੱਧਾ ਬਣਾ ਲਾਂਗੇ। 14ਵੀਂ ਸਿਲਾਈ ਆਪਣੇ ਡਿਜ਼ਾਈਨ ਦੀ, 14ਵੀਂ ਤੇ ਲਾਸਟ ਸਿਲਾਈ। 14 ਸਲਾਈਆਂ ਦਾ ਡਿਜ਼ਾਈਨ ਹੈ। ਜਿਹੜਾ ਕੁੰਡਾ ਜਿਸ ਤਰ੍ਹਾਂ ਦਿਖਾਈ ਦਿੰਦਾ, ਜਿਹੜਾ ਉਧਰ ਉਲਟਾ ਇੱਧਰ ਸਿੱਧਾ, ਉਸੇ ਤਰ੍ਹਾਂ ਬਣਾਵਾਂਗੇ ਆਪਾਂ। ਇੱਕ ਉਤਾਰ ਕੇ ਥ੍ਰੈਡ ਕਰਾਂਗੇ ਪਿੱਛੇ, 2 ਕੁੰਡੇ ਸਿੱਧੇ, 8 ਉਲਟੇ। 1, 2, 3, 4, 5, 6, 7, 8, ਇੱਕ ਕੁੰਡਾ ਸਿੱਧਾ। ਇਸੇ ਤਰ੍ਹਾਂ 11 11 ਕੁੰਡੇ ਬਣਾਉਂਦੇ ਜਾਣਾ। ਇਹੀ ਆਪਣਾ 14 ਸਲਾਈਆਂ ਦਾ ਡਿਜ਼ਾਈਨ ਆ। ਜਦੋਂ ਆਪਾਂ 14 ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਾਂਗੇ ਤਾਂ ਅੱਗੇ ਜਿਹੜਾ ਆਪਣਾ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਊਗਾ। ਤੇ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਜਿਹੜਾ ਮੇਰਾ ਸਮਝਾਉਣ ਦਾ ਤਰੀਕਾ ਹੈ ਤੇ ਜਿਹੜਾ ਡਿਜ਼ਾਈਨ ਹੈ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।